ਪੀਰ ਹੈਦਰ ਸ਼ੇਖ ਮੁਸਲਮਾਨਾਂ ਅਤੇ ਹਿੰਦੂ ਸਿੱਖਾਂ ਦੇ ਸਾਂਝੇ ਪੀਰ ਹਨ, ਜਿਨ੍ਹਾਂ ਦੀ ਦਰਗਾਹ ਸ਼ਰੀਫ ਮਲੇਰਕੋਟਲਾ ਜ਼ਿਲ੍ਹੇ ਵਿੱਚ ਸਥਿਤ ਹੈ। ਹੈਦਰ ਸ਼ੇਖ ਪੀਰ ਜੀ ਦੇ ਮਕਬਰੇ ਤੇ ਵੀਰਵਾਰ ਨੂੰ ਸੰਗਤ ਭਰਦੀ ਹੈ ਤੇ ਪੀਰਾਂ ਨੂੰ ਰੋਟ ਦਾ ਚੜ੍ਹਾਵਾ ਚੜ੍ਹਾਇਆ ਜਾਂਦਾ ਹੈ। ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਪੀਰ ਹੈਦਰ ਸ਼ੇਖ ਮਲੇਰਕੋਟਲੇ ਵਾਲੀ ਸਰਕਾਰ ਜੀ ਦੀ ਸਾਧਨਾ ਲੈ ਕੇ ਹਾਜ਼ਰ ਹੋਏ ਹਾਂ। ਸੰਗਤ ਜੀ, ਇਹ ਸਾਧਨਾ ਇਕਤਾਲੀ ਦਿਨ ਦੀ ਹੈ। ਸਾਧਨਾ ਬਾਰੇ ਦੱਸਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਪੀਰਾਂ ਦੇ ਸੱਚੇ ਭਗਤ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਸੰਗਤ ਜੀ, ਕੋਈ ਵੀ ਸਾਧਨਾ ਹੋਵੇ ਉਸ ਦੇ ਤਿੰਨ ਮੁੱਖ ਨਿਯਮ ਹੁੰਦੇ ਨੇ। ਪਹਿਲਾ ਨਿਯਮ ਇਹ ਕਿ ਕਿਸੇ ਯੋਗ ਗੁਰੂ ਦੀ ਦੇਖ ਰੇਖ ਹੇਠਾਂ ਹੀ ਸਾਧਨਾ ਕਰਨੀ ਚਾਹੀਦੀ ਹੈ। ਦੂਜਾ ਨਿਯਮ ਇਹ ਕਿ ਸਾਧਨਾ ਤੋਂ ਪਹਿਲਾਂ ਰੱਖਿਆ ਲਈ ਹਿਸਾਰ ਜ਼ਰੂਰ ਕਰਨਾ ਹੈ ਅਤੇ ਇੱਕੋ ਸਥਾਨ ਤੇ ਇੱਕੋ ਸਮੇਂ ਮੰਤਰ ਜਾਪ ਕਰਨਾ ਹੈ। ਤੀਜਾ ਨਿਯਮ ਇਹ ਹੈ ਕਿ ਸਾਧਨਾ ਨੂੰ ਗੁਪਤ ਰੱਖਣਾ ਹੈ ਅਤੇ ਪੀਰਾਂ ਬਾਰੇ ਹੋਏ ਅਨੁਭਵ, ਜਿਵੇਂ ਉਹਨਾਂ ਦੇ ਦਰਸ਼ਨ ਹੋਣੇ, ਤਾਂ ਇਸ ਗੱਲ ਨੂੰ ਗੁਪਤ ਰੱਖਣਾ ਹੈ, ਕਿਸੇ ਨੂੰ ਵੀ ਦੱਸਣਾ ਨਹੀਂ। ਸੰਗਤ ਜੀ, ਪੀਰ ਹੈਦਰ ਸ਼ੇਖ ਜੀ ਦਾ ਅਸਲ ਨਾਮ ਬਾਬਾ ਸਦਰੁਦੀਨ ਹੈ, ਜਿਨ੍ਹਾਂ ਨੂੰ ਪੂਰੇ ਉੱਤਰੀ ਭਾਰਤ ਵਿੱਚ ਹੈਦਰ ਸ਼ੇਖ ਜੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਆਪ ਨੂੰ ਕੋਟਲੇ ਵਾਲੇ ਪੀਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਆਪ ਆਜ਼ਾਦੀ ਤੋਂ ਪਹਿਲਾਂ ਮਲੇਰਕੋਟਲਾ ਰਿਆਸਤ ਦੇ ਬਜ਼ੁਰਗਾਂ ਵਿੱਚੋਂ ਇੱਕ ਹੋਏ ਹਨ। ਪੀਰ ਹੈਦਰ ਸ਼ੇਖ ਜੀ ਬਹੁਤ ਹੀ ਪਹੁੰਚੇ ਹੋਏ ਫਕੀਰ ਸਨ। ਆਪ ਜੀ ਦੀ ਦਰਗਾਹ ਵਿਖੇ ਅੱਜ ਆਪ ਜੀ ਦੇ ਵੰਸ਼ਜ ਰੋਜ਼ੇ ਦੀ ਸੇਵਾ ਸੰਭਾਲ ਕਰਦੇ ਹਨ। ਹੈਦਰ ਸ਼ੇਖ ਪੀਰ ਜੀ ਦੀਆਂ ਬਹੁਤ ਕਰਾਮਾਤਾਂ ਮਸ਼ਹੂਰ ਨੇ, ਜਿਨ੍ਹਾਂ ਚੋਂ ਇੱਕ ਮਰੇ ਹੋਏ ਘੋੜੇ ਦਾ ਲੰਗਰ ਛਕਾਉਣਾ ਤੇ ਫੇਰ ਘੋੜੇ ਨੂੰ ਦੁਬਾਰਾ ਜਿਉਂਦਾ ਕਰ ਦੇਣਾ ਬਹੁਤ ਮਸ਼ਹੂਰ ਕਰਾਮਾਤ ਹੈ। ਆਪ ਜੀ ਦੇ ਰੋਜ਼ੇ ਬਾਰੇ ਕਿਹਾ ਜਾਂਦਾ ਹੈ ਕਿ ਇਸ ਦੀ ਕੰਧ ਰਾਤੋਂ ਰਾਤ ਜਿੰਨਾਂ ਨੇ ਬਣਾਈ ਸੀ, ਜੋ ਕਿ ਬਿਨਾਂ ਸੀਮਟ ਅਤੇ ਗਾਰੇ ਦੇ ਅੱਜ ਵੀ ਉਵੇਂ ਹੀ ਖੜ੍ਹੀ ਹੈ। ਆਪ ਆਪਣੇ ਮੰਨਣ ਵਾਲਿਆਂ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਆਪ ਪੰਜਾਂ ਪੀਰਾਂ ਦੇ ਬਹੁਤ ਨੇੜੇ ਸਨ ਅਤੇ ਭੰਗ ਦੇ ਪ੍ਰਸ਼ਾਦ ਦੇ ਸ਼ੌਕੀਨ ਸਨ। ਅੱਜ ਵੀ ਸੰਗਤ ਆਪ ਦੀ ਚੌਕੀ ਸਮੇਂ ਰੋਟ ਅਤੇ ਭੰਗ ਦਾ ਚੜ੍ਹਾਵਾ ਚੜ੍ਹਾਉਂਦੀ ਹੈ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਪੀਰਾਂ ਦੀ ਇਕਤਾਲੀ ਦਿਨ ਦੀ ਸਾਧਨਾ ਬਾਰੇ। ਇਸ ਸਾਧਨਾ ਨਾਲ ਪੀਰਾਂ ਦੇ ਦਰਸ਼ਨ ਅਤੇ ਉਹਨਾਂ ਦੀ ਕਿਰਪਾ ਪ੍ਰਾਪਤ ਹੁੰਦੀ ਹੈ। ਸੰਗਤ ਜੀ, ਸਾਧਨਾ ਕੋਈ ਵੀ ਹੋਵੇ ਉਸ ਨੂੰ ਸੱਚੇ ਮਨ ਅਤੇ ਪੂਰੇ ਪਰਹੇਜ਼ ਰੱਖ ਕੇ ਕਰਨਾ ਚਾਹੀਦਾ ਹੈ। ਜੇਕਰ ਲਾਪਰਵਾਹੀ ਕਰੋਗੇ ਜਾਂ ਵਿੱਚ ਵਿਚਾਲੇ ਸਾਧਨਾ ਛੱਡੋਗੇ ਤਾਂ ਨੁਕਸਾਨ ਹੋ ਸਕਦਾ ਹੈ। ਸੋ ਦ੍ਰਿੜ ਨਿਸ਼ਚੇ ਵਾਲਾ ਹੀ ਇਹ ਸਾਧਨਾ ਕਰੇ ਤੇ ਕਿਸੇ ਯੋਗ ਗੁਰੂ ਦੀ ਦੇਖ ਰੇਖ ਹੇਠਾਂ ਹੀ ਸਾਧਨਾ ਕਰੇ। ਸਾਧਨਾ ਦੇ ਨਿਯਮ ਅਤੇ ਪਰਹੇਜ਼ ਇਸ ਤਰ੍ਹਾਂ ਹਨ। ਸਾਧਕ ਲਈ ਇਕਤਾਲੀ ਦਿਨ ਤੱਕ ਬ੍ਰਹਮਚਾਰੀ ਅਤੇ ਸੰਜਮ ਨਾਲ ਰਹਿਣਾ ਜ਼ਰੂਰੀ ਹੈ। ਮਾਸ, ਸ਼ਰਾਬ, ਆਂਡਾ, ਪਿਆਜ਼, ਲਸਣ ਬਿਲਕੁਲ ਨਹੀਂ ਖਾਣੇ। ਸਾਧਨਾ ਲਈ ਇੱਕ ਵੱਖਰਾ ਸਾਫ਼ ਸੁਥਰਾ ਕਮਰਾ ਲੈਣਾ ਹੈ ਅਤੇ ਉਸ ਕਮਰੇ ਵਿੱਚ ਦੂਜਾ ਹੋਰ ਕੋਈ ਵੀ ਨਾ ਆਵੇ ਨਾ ਜਾਵੇ। ਪੱਛਮ ਦਿਸ਼ਾ ਵੱਲ ਮੂੰਹ ਕਰਕੇ ਚੌਂਕੜੀ ਮਾਰ ਕੇ ਬੈਠਣਾ ਹੈ ਅਤੇ ਆਪਣੇ ਸਾਹਮਣੇ ਅੰਬ ਦੀ ਲੱਕੜ ਤੋਂ ਬਣਿਆ ਹੋਇਆ ਪਟੜਾ ਰੱਖ ਲੈਣਾ ਹੈ। ਇਸ ਪਟੜੇ ਤੇ ਸਵਾ ਮੀਟਰ ਹਰੇ ਰੰਗ ਦਾ ਕੱਪੜਾ ਵਿਛਾ ਦੇਣਾ ਹੈ। ਕੱਪੜੇ ਤੇ ਦੋ ਢੇਰੀਆਂ ਕੱਚੇ ਚੌਲਾਂ ਦੀਆਂ, ਦੋ ਮਿੱਟੀ ਦੇ ਦੀਵੇ ਨਵੇਂ ਲੈਣੇ ਨੇ, ਸਰ੍ਹੋਂ ਦਾ ਤੇਲ ਜਗਾ ਕੇ ਜਗਾਉਣੇ ਨੇ ਅਤੇ ਅਗਰਬੱਤੀ ਲਾਉਣੀ ਹੈ। ਕੋਲ ਜਲ ਦੀ ਗੜਵੀ ਰੱਖਣੀ ਹੈ। ਆਸਣ ਜਿਸ ਤੇ ਬੈਠਣਾ ਹੈ, ਥੱਲੇ ਕਾਲੇ ਰੰਗ ਦਾ ਕੰਬਲ ਵਿਛਾ ਕੇ ਉਸ ਉੱਤੇ ਹਰੇ ਰੰਗ ਦਾ ਕੱਪੜਾ ਵਿਛਾਉਣਾ ਹੈ।
ਧਿਆਨ ਧਰਨ ਲਈ ਪੀਰ ਹੈਦਰ ਸ਼ੇਖ ਜੀ ਦੀ ਬਾਜ਼ਾਰੋਂ ਫੋਟੋ ਲਿਆ ਕੇ ਰੱਖ ਸਕਦੇ ਹੋ। ਸਾਧਨਾ ਕਾਲ ਦੌਰਾਨ ਯਾਨੀ ਇਕਤਾਲੀ ਦਿਨ ਸਾਧਕ ਨੇ ਜ਼ਮੀਨ ਤੇ ਹੀ ਸੌਣਾ ਹੈ। ਰੋਜ਼ ਬਾਬਾ ਜੀ ਨੂੰ ਭੋਗ ਲਾ ਕੇ ਹੋਮ ਪਾਉਣਾ ਹੈ ਅਤੇ ਅਗਲੇ ਦਿਨ ਬਾਕੀ ਦਾ ਸਾਰਾ ਸਮਾਨ ਜਲ ਪ੍ਰਵਾਹ ਕਰ ਦੇਣਾ ਹੈ। ਹੈਦਰ ਸ਼ੇਖ ਪੀਰ ਜੀ ਬਹੁਤ ਦਿਆਲੂ ਨੇ ਤੇ ਥੋੜੇ ਦਿਨਾਂ 'ਚ ਹੀ ਸਾਧਕ ਤੇ ਪ੍ਰਸੰਨ ਹੋ ਜਾਂਦੇ ਨੇ ਤੇ ਦਰਸ਼ਨ ਦੇ ਦਿੰਦੇ ਨੇ। ਜਦੋਂ ਦਰਸ਼ਨ ਹੋ ਜਾਣ ਤਾਂ ਮਲੇਰਕੋਟਲੇ ਦੀ ਦਰਗਾਹ ਤੇ ਚੌਕੀ ਜ਼ਰੂਰ ਭਰਨੀ ਹੈ। ਇਕਤਾਲੀ ਦਿਨ ਦੀ ਇਹ ਸਾਧਨਾ ਪਾਕ ਸਾਫ਼ ਹੋ ਕੇ ਕਰਨੀ ਹੈ। ਜਪ ਕਰਦੇ ਸਮੇਂ ਲੋਬਾਨ ਦੀ ਧੂਣੀ ਜਲਦੀ ਰੱਖਣੀ ਹੈ। ਪੀਰਾਂ ਨੂੰ ਭੋਗ ਦੇਣ ਲਈ ਇਹ ਸਮਾਨ ਤੁਸੀਂ ਪਹਿਲਾਂ ਲਿਆ ਕੇ ਰੱਖਣਾ ਹੈ। ਗਿਆਰਾਂ ਦੇਸੀ ਗੁਲਾਬ ਦੇ ਫੁੱਲ, ਇੱਕ ਜੋੜਾ ਇਤਰ ਦਾ, ਦੋ ਮਿੱਠੇ ਪਾਨ, ਦੋ ਕਲਾਵੇ, ਦੋ ਸਾਬਤ ਸੁਪਾਰੀਆਂ, ਮਿੱਠੇ ਚੌਲ ਅਤੇ ਗੁਲਗੁਲੇ ਦਾ ਭੋਗ ਦੇਣਾ ਹੈ। ਕੋਲਿਆਂ ਦੀ ਅੱਗ ਤੇ ਸਰ੍ਹੋਂ ਦਾ ਤੇਲ ਅਤੇ ਪਤਾਸੇ ਪਾ ਕੇ ਹੋਮ ਦੇਣਾ ਹੈ। ਹਰ ਰੋਜ਼ ਕਾਲੇ ਹਕੀਕ ਦੀਆਂ ਪੰਜ ਮਾਲਾਂ ਜਪਣੀਆਂ ਨੇ। ਜ਼ਮੀਨ ਤੇ ਸੌਣਾ ਹੈ। ਭੰਗ ਅਤੇ ਸ਼ਰਧਈ ਦਾ ਮੱਥਾ ਟੇਕ ਕੇ ਕਿਸੇ ਪੁਰਾਣੇ ਸਰੀਂਹ ਦੇ ਦਰਖਤ ਦੀ ਜੜ੍ਹ ਵਿੱਚ ਪਾ ਦੇਣਾ ਹੈ। ਜਦੋਂ ਪੀਰਾਂ ਦੇ ਦਰਸ਼ਨ ਹੋ ਜਾਣ ਤਾਂ ਦਰਗਾਹ ਤੇ ਜਾ ਕੇ ਆਪਣੀ ਖੁਸ਼ੀ ਨਾਲ ਚਾਦਰ ਤੇ ਬੱਕਰਾ ਚੜਾਉਣਾ ਹੈ। ਪੀਰ ਆਪਣੇ ਸਾਧਕ ਨੂੰ ਸਾਰੀਆਂ ਹੋਣ ਵਾਲੀਆਂ ਅਤੇ ਹੋ ਚੁੱਕੀਆਂ ਘਟਨਾਵਾਂ ਬਾਰੇ ਪਹਿਲਾਂ ਹੀ ਦੱਸ ਦਿੰਦੇ ਨੇ ਅਤੇ ਸਾਧਕ ਦਾ ਕੋਈ ਵੀ ਕੰਮ ਕਦੇ ਨਹੀਂ ਅੜਦਾ। ਪੀਰਾਂ ਦੇ ਇਸ ਕਲਾਮ ਦੀਆਂ ਤੁਸੀਂ ਰੋਜ਼ ਪੰਜ ਮਾਲਾ ਕਰਨੀਆਂ ਹਨ। ਸ਼ੁਰੂ ਤੇ ਅਖੀਰ ਵਿੱਚ ਗਿਆਰਾਂ ਗਿਆਰਾਂ ਵਾਰ ਦਰੂਦ ਸ਼ਰੀਫ ਪੜ੍ਹਨਾ ਹੈ। ਕਲਾਮ ਇਸ ਤਰ੍ਹਾਂ ਹੈ ਜੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੌਲਾ ਅਲੀ ਦੀ ਬੰਦਗੀ, ਪੰਜਾਂ ਪੀਰਾਂ ਦਾ ਨੂਰ, ਅਲੀ ਅਲੀ ਦਾ ਨਾਰਾ ਲਾ ਕੇ ਆ ਜਾ ਮੇਰੇ ਹਜ਼ੂਰ। ਨਿਆਜ਼ ਗੁਲਗੁਲੇ ਦੇਵਾਂ ਤੈਨੂੰ, ਦੇਵਾਂ ਭੰਗ ਪਿਆਲਾ, ਪੀਰਾਂ ਵਿੱਚੋਂ ਪੀਰ ਦੇਖਿਆ ਹੈਦਰ ਸ਼ੇਖ ਨਿਰਾਲਾ। ਮਾਈ ਮਸਾਣੀ ਭੈਰੋਂ ਬਾਬਾ ਵਸਦੇ ਪੰਜੇ ਪੀਰ, ਦਰਸ਼ਨ ਦੇ ਬਾਬਾ ਹੈਦਰ ਸ਼ੇਖ ਪੀਰ। ਚਲੇ ਮੰਤਰ ਫੁਰੋ ਵਾਚਾ ਮੀਆਂ ਰਾਣੇ ਹੈਦਰ ਸ਼ੇਖ ਪੀਰ, ਦੇਖਾਂ ਤੇਰੇ ਕਲਾਮ ਦਾ ਤਮਾਸ਼ਾ, ਦੁਹਾਈ ਮੌਲਾ ਅਲੀ ਦੀ, ਦੁਹਾਈ ਤੇਰੇ ਪੀਰ ਦੀ। ਸੰਗਤ ਜੀ, ਇਹ ਸੀ ਪੀਰ ਹੈਦਰ ਸ਼ੇਖ ਜੀ ਦਾ ਕਲਮਾ। ਇਕਤਾਲੀ ਦਿਨ ਤੋਂ ਪਹਿਲਾਂ ਦਰਸ਼ਨ ਹੋ ਵੀ ਜਾਣ ਤਾਂ ਸਾਧਨਾ ਪੂਰੀ ਕਰਨੀ ਹੈ, ਵਿਚਾਲੇ ਨਹੀਂ ਛੱਡਣੀ। ਸੋ ਸੰਗਤ ਜੀ, ਇਹ ਸੀ ਪੀਰ ਹੈਦਰ ਸ਼ੇਖ ਜੀ ਦੀ ਚਮਤਕਾਰੀ ਸਾਧਨਾ। ਅਸੀਂ ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਕੁਝ ਨਾ ਪਤਾ ਲੱਗਿਆ ਹੋਵੇ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।